Aktex Paris Beauty, B M W, Audi digital, ਸਾਰੇ ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨ ਪਹੁੰਚ ਚੁੱਕੇ ਨੇ। ਮਾਲ ਆ ਗਿਆ, ਗੱਡੀਆਂ ਭਰ ਭਰ ਕੇ ਮਾਲ ਦੀਆਂ ਪਹੁੰਚ ਗਈਆਂ। ਡਿਜ਼ਾਈਨ ਸਾਰੇ ਨਵੇਂ। ਆ ਲਓ, ਵਰਕ ਵਾਲੇ, ਕਢਾਈ ਵਾਲੇ ਸੂਟ ਸਾਰੇ। ਆ ਲਓ, B M W pure cambric, Audi digital, ਸਾਰਾ ਮਾਲ ਖੁੱਲ ਚੁੱਕਿਆ। ਬਹੁਤ ਸੋਹਣੇ ਸੋਹਣੇ ਡਿਜ਼ਾਈਨ। ਆ ਲਓ, ਦੇਖੋ, ਡਿਜ਼ਾਈਨਾਂ ਦੇ ਡਿਜ਼ਾਈਨ ਪਹੁੰਚ ਚੁੱਕੇ ਨੇ। ਮਾਲ ਨਵਾਂ ਪਹੁੰਚ ਗਿਆ। ਇਹ ਟੈਬੀ ਲਾਈਨਿੰਗ ਦੇ ਵਿੱਚ ਏਕੇ ਟੈਕਸ। ਆ ਲਓ, ਦੇਖੋ, ਟੌਪ ਕੁਆਲਿਟੀ ਮਾਲ ਦੀ ਖੁੱਲ ਚੁੱਕੀ ਹੈ। ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਏਕੇ ਟੈਕਸ ਦੇ। ਸਿਮਰ ਮੈਚਿੰਗ ਦੇ ਨਵੇਂ ਡਿਜ਼ਾਈਨ ਪਹੁੰਚ ਚੁੱਕੇ ਨੇ। ਟੌਪ ਕੁਆਲਿਟੀ ਮਾਲ ਪਹੁੰਚ ਗਿਆ ਏਕੇ ਟੈਕਸ। ਦੇਖੋ, ਡਿਜ਼ਾਈਨ ਚੈੱਕ ਕਰੋ, ਮੈਚਿੰਗ ਵਿੱਚ ਟੈਬੀ ਲਾਈਨਿੰਗ ਆ ਗਈ ਭਾਈ।
ਵਿੱਚ ਟੈਬੀ ਲਾਈਨਿੰਗ ਹੋਊਗੀ ਇਹਨਾਂ ਦੀ।
ਇਹ ਵੀ ਨਵਾਂ ਮਾਲ ਆ ਗਿਆ ਏਕੇ ਟੈਕਸ, ਨਵੇਂ ਡਿਜ਼ਾਈਨ ਆ ਗਏ ਘੈਂਟ ਘੈਂਟ।
ਪਲੇਨ ਸਲਵਾਰ
ਦੇਖੋ, ਪਲੇਨ ਸਲਵਾਰਾਂ, ਡਿਜ਼ਾਈਨ ਜਿੰਨੇ ਕਹੋਗੇ ਉਨੇ ਮਿਲਣਗੇ। ਆ ਲਓ, ਵਾਧੂ ਡਿਜ਼ਾਈਨ ਦੇਖੋ, ਸਾਰਾ ਨਵਾਂ ਮਾਲ।
ਵਿੱਚ ਵਿੱਚ Princess cotton ਮਿਲੂ।
ਪ੍ਰਿੰਸੈਸ ਕਾਟਨ, ਸਿਮਰ ਮੈਚਿੰਗ ਤੇ ਟੈਬੀ ਲਾਈਨਿੰਗ, ਨਵਾਂ ਮਾਲ ਖੁੱਲ ਚੁੱਕਿਆ ਏਕੇ ਟੈਕਸ ਦਾ। ਪਹੁੰਚ ਗਈਆਂ ਗੱਡੀਆਂ ਭਰ ਭਰ ਕੇ ਮਾਲ ਦੀਆਂ ਆ ਗਈਆਂ। ਵਾਧੂ ਮਾਲ, ਜਿੰਨਾ ਕਹੋਗੇ ਉਨਾ। ਪਲੇਨ ਕਰੇਪ ਦੇ ਵਿੱਚ ਮਾਲ ਪਹੁੰਚ ਚੁੱਕਿਆ। ਨਵੇਂ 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 ਸੋਹਣੇ ਸੋਹਣੇ ਰੰਗ ਪਹੁੰਚ ਗਏ, ਟ੍ਰੈਂਡਿੰਗ ਵਾਲੇ ਕਲਰ।
ਲਓ, ਕਰੋ ਚੈੱਕ ਰੰਗ। ਵਾਈਟ ਬਲੈਕ, ਵਾਈਟ ਮਿਲਦੀ ਸਪੈਸ਼ਲ ਘੱਗਰਿਆਂ ਵਾਸਤੇ, ਘੱਗਰਿਆਂ ਵਾਸਤੇ ਕਹਿੰਦੇ।
ਲਓ ਜੀ, ਵਾਈਟ ਵੀ ਪਹੁੰਚ, ਸਪੈਸ਼ਲ ਵਾਈਟ ਕਲਰ ਘੱਗਰਿਆਂ ਵਾਸਤੇ ਆ ਗਏ ਸੋਹਣੇ ਸੋਹਣੇ ਰੰਗ।
ਬਲੈਕ
ਨੈਚੁਰਲ ਕਰੇਪ ਪਹੁੰਚ ਗਈ।
ਸੁੱਤੇ ਡਿੱਗਦੀ ਆ ਰੰਗ ਹੀ ਦੇਖ ਕੇ।
ਕਾਟਨ ਦੇ ਵਿੱਚ ਮਾਲ ਪਹੁੰਚ ਗਿਆ ਡਿਜੀਟਲ, ਬਹੁਤ ਸੋਹਣੇ ਸੋਹਣੇ ਰੰਗ ਪਹੁੰਚੇ ਇਹਦੇ ਵਿੱਚ ਵੀ ਨਵੇਂ।
ਖੁੱਲ੍ਹਦੀ ਨਹੀਂ।
ਇਹਦੇ ਵਿੱਚ ਡਿਜ਼ਾਈਨ ਜਿੰਨੇ ਕਹੋਗੇ ਉਨੇ ਮਿਲਣਗੇ।
ਸਾਡੀ ਚਾਰ ਤੇ ਡਿੱਗਦੀ ਖੁੱਲ੍ਹਦੀ ਢੇਰ ਲੱਗ ਰਿਹਾ।
ਆਹ ਦੇਖੋ, ਵਾਧੂ ਡਿਜ਼ਾਈਨ। ਲਓ ਜੀ, ਢੇਰਾਂ ਦੇ ਢੇਰ ਲੱਗ ਗਏ ਡਿਜ਼ਾਈਨਾਂ ਦੇ। ਨਵਾਂ ਮਾਲ ਪਹੁੰਚ ਚੁੱਕਿਆ ਵੀ। ਦੇਖੋ, ਨਵੇਂ ਨਵੇਂ ਸੋਹਣੇ ਸੋਹਣੇ ਪ੍ਰਿੰਟ ਪਹੁੰਚ ਗਏ। ਕਾਟਨ ਦੇ ਉੱਪਰ ਕੱਪੜਾ ਪਹੁੰਚ ਗਿਆ ਡਿਜੀਟਲ। ਆ ਲਓ ਜੀ, ਡਿਜ਼ਾਈਨ ਜਿੰਨੇ ਕਹੋਗੇ ਉਨੇ ਮਿਲਣਗੇ। ਆ ਦੇਖੋ, ਵਾਧੂ ਡਿਜ਼ਾਈਨ, ਮਾਲ ਪਹੁੰਚ ਗਿਆ ਨਵਾਂ। ਟੈਬੀ ਲਾਈਨਿੰਗ ਪਹੁੰਚ ਚੁੱਕੀ ਹੈ। ਪੂਰੇ ਮਿੱਠੇ ਰੇਟ ਤੇ ਡਿਜ਼ਾਈਨ ਪਹੁੰਚੇ ਨੇ। ਓਰੀਜਨਲ ਕੱਪੜਾ ਪਹੁੰਚ ਗਿਆ ਸਿਰਫ ਚਾਰ ਸੌ ਰੁਪਏ ਦੇ ਵਿੱਚ। ਨਵੇਂ ਨਵੇਂ ਸੋਹਣੇ ਸੋਹਣੇ ਪ੍ਰਿੰਟ ਦੇਵਾਂਗੇ, ਜਿੰਨੇ ਕਹੋਗੇ ਉਨੇ ਰੰਗ ਚਾਰਟ ਮਿਲਣਗੇ। ਸਿਰਫ ਚਾਰ ਸੌ ਚ ਵੱਡੇ ਪੰਨੇ ਦਾ ਮਾਲ ਪਹੁੰਚ ਗਿਆ। ਟੈਬੀ ਲਾਈਨਿੰਗ, ਟੌਪ ਕੁਆਲਿਟੀ ਕੱਪੜਾ ਦੇਖੋ, ਬਹੁਤ ਸੋਹਣਾ ਬਣਿਆ ਹੋਇਆ। ਡਿਜ਼ਾਈਨ ਪ੍ਰਿੰਟ ਸਾਰੇ ਨਵੇਂ। ਆ ਲਓ ਜੀ, ਦੇਖੋ, ਅਲੱਗ-ਅਲੱਗ ਪ੍ਰਿੰਟ ਸਾਰੇ। ਬੜੇ ਪੰਨੇ ਦਾ ਮਾਲ ਪਹੁੰਚ ਗਿਆ। ਟੈਬੀ ਲਾਈਨਿੰਗ ਸਿਰਫ ਚਾਰ ਸੌ ਰੁਪਏ ਦੇ ਵਿੱਚ।
ਦੁਬਾਰਾ ਦਿਖਾ ਦੇ।